ਭਾਜੀ, ਹਾਂਜੀ, ਅੰਦਰ ਹੀ ਖੜਾ ਕਰ ਲੂੰ ਚੱਲ।
ਦਾ ਦੋਖੀ ਰੋਗ ਭੱਜ ਜਾਣ ਭਿਆਨਕ, ਨਾਂ ਲਈਏ ਸਤਿਗੁਰੂ ਨਾਨਕ ਜੀ ਦਾ, ਚਾਰ ਪਦਾਰਥ ਮਿਲਨ ਅਚਾਨਕ। ਨਾਨਕ। ਸਾਰੀ ਸੰਗਤ ਗੱਜ ਕੇ ਆਖੋ, ਧੰਨ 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 ਸ੍ਰੀ ਗੁਰੂ ਬਾਬਾ ਨਾਨਕ। ਧੰਨ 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 ਬਾਬਾ ਬੱਗਾ ਸਿੰਘ ਜੀ ਮਹਾਰਾਜ, ਇਸ ਡੇਰੇ ਦੇ ਮੋਢੀ, ਜਿਨ੍ਹਾਂ ਇਸ ਧਰਤੀ ਤੇ ਚਰਨ ਪਾਏ, ਅੱਜ ਬੇਕੁੱਠ ਬਣ ਗਈ ਹੈ। ਉਹਨਾਂ ਤੋਂ ਵਰਤਾਏ ਹੋਏ ਧੰਨ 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 ਬਾਬਾ ਸੰਪੂਰਨ ਸਿੰਘ ਜੀ, ਬਾਬਾ ਜੀ ਦੇ ਚਰਨ ਸੇਵਕ ਧੰਨ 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 ਬਾਬਾ ਚਰਨ ਸਿੰਘ ਜੀ, ਇਹਨਾਂ ਦਾ ਸਥਾਨ, ਜਿਨ੍ਹਾਂ ਨੇ ਇੱਥੇ ਹੀ ਚੋਲਾ ਛੱਡਿਆ ਸੀ ਤੇ ਅੱਜ ਇੱਥੇ ਗਹਿਮਾ ਗਹਿਮ ਹੋ ਰਹੀ ਏ, ਸੱਚਖੰਡ ਬਣ ਗਿਆ ਇੱਥੇ, ਬੈਕੁੰਠ ਬਣ ਗਏ ਨੇ। ਉਹਨਾਂ ਤੋਂ ਵਰਸਾਏ ਹੋਏ ਧੰਨ ਧੰਨ ਬਾਬਾ ਮਨਜੀਤ ਸਿੰਘ ਜੀ, ਜਿਨ੍ਹਾਂ ਦੇ ਉਦਮ ਤੇ ਉਪਰਾਲੇ ਦੇ ਨਾਲ ਇਹ ਸਮਾਗਮ, ਇਹ ਬਿਲਡਿੰਗਾਂ ਬਣ ਰਹੀਆਂ ਨੇ। ਕਹਤੇ ਕੋ ਸੋਭਾ ਨਹੀਂ, ਵੇਖਿਆ ਹੀ ਪ੍ਰਵਾਨ ਹੈ। ਇਸ ਤਰ੍ਹਾਂ ਹੀ ਬਾਬਾ ਜੀ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਦੇ ਰਹਿਣ ਤੇ ਸੰਗਤਾਂ ਨੂੰ ਸੇਵਾਵਾਂ ਲੈਂਦੇ ਰਹਿਣ। ਹੁਣ ਇੱਕ ਸ਼ਬਦ ਦੀ ਹਾਜ਼ਰੀ ਪਾਵਾਂਗਾ, ਸਾਰੀਆਂ ਸੰਗਤਾਂ ਅੱਧੇ ਅੱਧੇ ਆਪਾਂ। ਨਾਨਕ ਨੂੰ ਹੱਥ ਬੰਨ੍ਹ ਬੰਦਨਾ ਮੈਂ ਕਰਦਾ ਬਾਬੇ ਨਾਨਕ ਨੂੰ। ਖਾਤਰ ਦੁਖੀਆਂ ਦੀ ਅਵਤਾਰ ਜਿਨ੍ਹਾਂ ਦਸ ਤਾਰੇ, ਖਾਤਰ ਦੁਖੀਆਂ ਦੀ ਅਵਤਾਰ ਜਿਨ੍ਹਾਂ ਦਸ ਤਾਰੇ। ਕਰ ਕਰ ਦਾਰੂ ਦਿੰਦੇ ਫਿਰਦੇ ਵੱਟਿਆਂ ਦੁਖੀਆਂ ਨੂੰ, ਕਰ ਕਰ ਦਾਰੂ ਦਿੰਦੇ ਫਿਰਦੇ ਵੱਟਿਆਂ ਦੁਖੀਆਂ ਨੂੰ। ਰੋਗੀ ਰਾਜੀ ਕਰ ਲਏ ਜੂਨ ਦੇ ਮਾਰੇ, ਰੋਗੀ ਰਾਜੀ ਕਰ ਲਏ ਜੂਨ ਦੇ ਮਾਰੇ।
ਮੱਕੇ ਵੱਲ ਪੈਰ ਕਰਕੇ। ਉਸ ਕਾਜੀ ਨੇ ਮੇਰੇ ਬਾਬੇ ਨੂੰ ਠੁੱਡ ਮਾਰਿਆ। ਕਹਿੰਦਾ, ਤੈਨੂੰ ਨਹੀਂ ਪਤਾ ਇੱਧਰ ਸਾਡਾ ਮੱਕਾ ਹੈ? ਬਾਬਾ ਆਂਹਦਾ, ਕੀ ਗੱਲ ਹੈ? ਆਂਹਦਾ, ਮੈਨੂੰ ਨਹੀਂ ਪਤਾ, ਜਿੱਧਰ ਨਹੀਂ ਮੱਕਾ ਉੱਧਰ ਕਰ ਦੇ। ਉਹਨੇ ਮੇਰੇ ਬਾਬੇ ਦੇ ਫੜ ਕੇ ਚਰਨਾਂ ਨੂੰ ਖਿੱਚ ਕੇ ਤੇ ਉਹਨੇ ਦੂਜੇ ਪਾਸੇ ਨੂੰ ਕਰ ਦਿੱਤਾ। ਇਹ ਅੱਗੇ ਚੱਲ ਪਿਆ। ਉਹਨੂੰ ਨਹੀਂ ਪਤਾ ਲੱਗਾ ਵੀ ਇਹ ਦਰਵਾਜ਼ਾ ਹੀ ਘੁੰਮ ਗਿਆ। ਉਹ ਫੇਰ ਆਖਣ ਲੱਗਾ, ਅੱਗੇ ਤੇ ਮੈਨੂੰ ਪਤਾ ਨਹੀਂ, ਤੇ ਹੁਣ ਫੇਰ ਵੇਖ ਲਾ, ਉਧਰ ਚਰਨ ਕਰ ਲੈ। ਉਹਨੇ ਫੇਰ ਗੁੱਸੇ ਨਾਲ ਮੇਰੇ ਬਾਬੇ ਨੂੰ ਚਰਨਾਂ ਨੂੰ ਫੜਿਆ। ਲਹਿੰਦੇ ਕਦੀ ਚੜ੍ਹਦੇ, ਜਿੱਧਰ ਨੂੰ ਕਰਦਾ ਹੈ ਮੱਕਾ, ਉਧਰ ਹੀ ਘੁੰਮਦਾ ਜਾਂਦਾ ਹੈ। ਇਹ ਮੱਕਾ ਫੇਰਿਆ ਚਾਰ ਚੁਫੇਰੇ ਵੇਖਣ ਸਾਰੇ, ਮੱਕਾ ਫੇਰਿਆ ਚਾਰ ਚੁਫੇਰੇ ਵੇਖਣ ਸਾਰੇ।
ਜਦੋਂ ਮੇਰਾ ਬਾਬਾ ਵਲੀ ਕੰਧਾਰੀ ਕੋਲ ਗਿਆ ਨਾ, ਤੇ ਥੋੜ੍ਹਾ ਪਿੱਛੇ ਹੀ ਮਰਦਾਨਾ ਆਂਹਦਾ, ਬਾਬਾ ਜੀ, ਮੈਨੂੰ ਤੇ ਬਹੁਤ ਪਿਆਸ ਲੱਗੀ, ਮੈਨੂੰ ਤੇ ਪਾਣੀ ਪਿਆਓ, ਮੇਰਾ ਤੇ ਸਵਾਸ ਸੁੱਕਦੇ ਜਾਂਦੇ, ਮੇਰੇ ਕੋਲ ਨਹੀਂ ਚੱਲਿਆ ਜਾਂਦਾ। ਆ ਬਾਬਾ ਆਂਹਦਾ, ਅਸੀਂ ਇੱਥੇ ਬਹਿੰਦੇ ਆਂ ਤੇ ਤੂੰ ਚਲਾ ਜਾ, ਲੱਗਦਾ ਇੱਥੇ ਕੋਈ ਡੇਰਾ ਹੈਗਾ, ਇੱਥੇ ਪਾਣੀ ਹੈਗਾ, ਜਾ ਪੀ ਆ। ਉਹ ਗਿਆ ਵਲੀ ਕੰਧਾਰੀ ਦੇ ਕੋਲ। ਵਲੀ ਕੰਧਾਰੀ ਪਲੰਘੇ ਤੇ ਬੈਠਾ ਹੈ ਚੌਂਕੜਾ ਮਾਰ ਕੇ। ਉਹਨੂੰ ਆਂਹਦਾ, ਬਾਬਾ, ਇੱਕ ਬੁੱਕ ਪਾਣੀ ਦਾ ਪਿਆ ਦੇ। ਆਂਹਦਾ, ਕੋਈ ਪਾਣੀ ਨਹੀਂ, ਜਾ ਭੱਜ ਜਾ, ਕਿੱਥੋਂ ਆਇਆ ਤੂੰ? ਆਂਹਦਾ, ਮੈਂ ਗੁਰੂ ਨਾਨਕ ਦਾ ਚੇਲਾ। ਆਂਹਦਾ, ਕੋਈ ਪਾਣੀ ਨਹੀਂ, ਭੱਜ ਜਾ। ਤੇ ਨਹੀਂ ਪਾਣੀ ਪਿਆਇਆ। ਬਾਬਾ ਆਂਹਦਾ, ਬਾਬਾ, ਉਹ ਨਹੀਂ ਪਾਣੀ ਪਿਆਂਦਾ। ਆਂਹਦਾ, ਇੱਕ ਵਾਰੀ ਜਾ, ਫੇਰ ਤਰਲਾ ਕਰ। ਫੇਰ ਗਿਆ, ਉਹਨੇ ਤਰਲਾ ਕੀਤਾ, ਇੱਕ ਬੁੱਕ ਪਾਣੀ ਦਾ ਪਿਆ ਦੇ ਬਾਬਾ। ਆਂਹਦਾ, ਨਹੀਂ, ਭੱਜ ਜਾ, ਕੋਈ ਪਾਣੀ ਨਹੀਂ। ਇਹ ਬਾਬੇ ਹੋ ਗਏ, ਬਾਬਾ, ਉਹ ਨਹੀਂ ਪਾਣੀ ਪਿਆਂਦਾ। ਆਂਹਦਾ, ਇੱਕ ਵਾਰੀ ਫੇਰ ਜਾ, ਜੇ ਨਾ ਪਿਆਏਗਾ ਫਿਰ ਤੈਨੂੰ ਪਿਆ ਦਿਆਂਗੇ। ਫੇਰ ਗਿਆ, ਬਾਬਾ, ਇੱਕ ਬੁੱਕ ਪਾਣੀ ਦਾ ਪਿਆ ਦੇ। ਉਹ ਵਲੀ ਕੰਧਾਰੀ ਆਂਹਦਾ, ਜਿਹੜਾ ਗੁਰੂ ਤੈਨੂੰ ਪਾਣੀ ਨਹੀਂ ਪਿਆ ਸਕਦਾ, ਛੱਡ ਦੇ ਉਸ ਗੁਰੂ ਨੂੰ, ਮੇਰਾ ਚੇਲਾ ਬਣ ਜਾ। ਪੁਰਾਣੇ ਕੱਪੜੇ ਪਾਈ ਫਿਰਨਾ, ਭੁੱਖਾ ਮਰਦਾ ਫਿਰਨਾ। ਆਸ ਪਿੰਡ ਵਾਲੇ ਮੈਨੂੰ ਗੁਰੂ ਮੰਨਦੇ ਨੇ, ਤੇ ਦੋ ਟਾਈਮ ਪਾਣੀ ਮੈਂ ਛੱਡਣਾ, ਭਰ ਕੇ ਲੈ ਜਾਂਦੇ ਨੇ, ਮੇਰੇ ਕੋਲ ਪਾਣੀ ਫੇਰ ਘੁੱਟ ਭਰ ਜਾਂਦਾ ਸੁੰਮਿਆਂ ਨਾਲ। ਤੇ ਪਾਣੀ ਪੀ, ਇਸ਼ਨਾਨ ਕਰ, ਤੇ ਆ ਲਾਹ ਦੇ ਕੱਪੜੇ, ਸੋਹਣੀ ਪੁਸ਼ਾਕ ਪਾ ਲੈ, ਮੇਰਾ ਚੇਲਾ ਬਣ ਜਾ, ਮੇਰੇ ਤੋਂ ਬਾਅਦ ਵਿੱਚ ਇਸ ਗੱਦੀ ਦਾ ਵਾਰਸ ਤੂੰ ਹੋਏਗਾ। ਮਰਦਾਨਾ ਹੋਏ ਪਤਾ ਕੀ ਆਂਹਦਾ? ਆਂਹਦਾ, ਓਏ ਟੋਬੇ ਚਿੱਕੜਾਂ ਵਿੱਚ ਨਹੀਂ ਹੱਥ ਪਾਉਂਦੇ, ਓਏ ਟੋਬੇ ਚਿੱਕੜਾਂ ਵਿੱਚ ਨਹੀਂ ਹੱਥ ਪਾਉਂਦੇ, ਭਉ ਸਾਗਰ ਵਿੱਚ ਲਾਈਆਂ ਜਿਨ੍ਹਾਂ ਤਾਰੀਆਂ ਨੇ, ਓਏ ਨਾਲ ਕਾਵਾਂ ਦੇ ਉਦੋਂ ਨੇ ਰਲ ਬਹਿੰਦੇ, ਨਾਲ ਹੰਸਾਂ ਦੇ ਜਿਨ੍ਹਾਂ ਦੀਆਂ ਯਾਰੀਆਂ ਨੇ। ਜਦੋਂ ਵਲੀ ਕੰਧਾਰੀ ਨੇ ਸੁਣਿਆ ਮੈਨੂੰ ਇਹਨੇ ਕਾਂ ਆਖਿਆ, ਉਹਨੂੰ ਅੱਗ ਲੱਗ ਗਈ। ਉਹਨੇ ਫੜਿਆ ਖੁੰਡਾ, ਉਹਦੇ ਕੋਲ ਬੜਾ ਹੀ ਮਗਰ ਲੱਗਾ ਦਾ, ਉਹਨੇ ਫੜ ਕੇ ਮਾਰ ਕੇ ਸਪਤੈਰ, ਸਿਰ ਕਰਾਂ ਤੇਰਾ ਫੀਤਾ ਫੀਤਾ। ਉਹਦੇ ਵਲੀ ਕੰਧਾਰੀ ਸਰੀਰ ਦਾ ਭਾਰਾ ਸੀ, ਉਹਦੇ ਉੱਠਦਿਆਂ ਉਹਨੇ ਮਰਦਾਨਾ ਸਰੀਰ ਦਾ ਹੌਲਾ, ਜੂੰ ਭੱਜਾ ਮੇਰੇ ਬਾਬੇ ਕੋਲ ਚਲਾ ਗਿਆ। ਤੇ ਬਾਬੇ ਨੂੰ ਆਂਹਦਾ, ਬਾਬਾ, ਆਂਹਦਾ, ਪਾਣੀ ਪੀ ਆਇਆ? ਆਂਹਦਾ, ਕਿੱਥੋਂ ਪੀ ਆਇਆ? ਮੈਂ ਤੇ ਜਾਨ ਮਸਾਂ ਬਚਾ ਕੇ ਆਇਆ, ਮੇਰੇ ਮਗਰ ਲੱਗ ਗਿਆ ਖੁੰਡਾ ਲੈ ਕੇ, ਮੈਂ ਮਸਾਂ ਭੱਜ ਕੇ ਜਾਨ ਬਚਾਈ ਹੈ, ਪਾਣੀ ਮੈਨੂੰ ਪਿਆਣ ਡਿਆ ਕਿਤੋਂ।
ਮੇਰਾ ਬਾਬਾ ਆਂਹਦਾ, ਉਹਦੇ ਕੋਲ ਪਾਣੀ ਹੈ ਨਹੀਂ। ਆਂਹਦਾ, ਪਾਣੀ ਤਾਂ ਮੇਰੇ ਡੁੱਬਣ ਜੋਗਾ ਸੀ, ਉਹ ਜਿਹੜਾ ਉੱਥੇ ਚੰਡਾਲ ਭਾਲਿਆ ਸੀ, ਉਹ ਨਹੀਂ ਪਿਆਂਦਾ। ਬਾਬਾ ਆਂਹਦਾ, ਮਰਦਾਨਿਆ, ਸਾਧ ਨੂੰ ਚੰਡਾਲ ਨਹੀਂ ਆਖੀਦਾ। ਆਂਹਦਾ, ਬਾਬਾ, ਉਹ ਨਹੀਂ ਉਹ ਸਾਧ, ਸਾਧ ਹੁੰਦਾ ਤੇ ਮੈਨੂੰ ਬੁੱਕ ਪਾਣੀ ਦਾ ਨਾ ਪਿਆ ਦਿੰਦਾ। ਮੇਰਾ ਬਾਬਾ ਆਂਹਦਾ, ਆ ਜਾ ਫੇਰ ਪੀ ਲੈ ਪਾਣੀ। ਪੈਰ ਨਾਲ ਗੀਟੀ ਚੁੱਕਦੇ ਸੋਮਾ ਫੁੱਟਿਆ, ਸੋਮਾ ਫੁੱਟਿਆ ਜ਼ੋਰ ਨਾਲ ਹੇਠੋਂ, ਗੁਰੂ ਜੀ ਦੇ ਪੈਰ ਧੋਂਦਾ ਜੀ ਸੋਮਾ ਫੁੱਟਿਆ। ਮਰਦਾਨੇ ਨੇ ਪਾਣੀ ਰੱਜ ਕੇ ਪੀਤਾ। ਕਹਿੰਦਾ, ਬਾਬਾ, ਮੇਰੇ ਕੋਲ ਅੱਗੇ ਤਰਲੇ ਕਰਾਂਦਾ ਰਿਹਾ, ਮੇਰੇ ਬੁੱਢੇ ਸਰੀਰ ਤੇ ਤੈਨੂੰ ਤਰਸ ਨਹੀਂ ਆਉਂਦਾ? ਲੋਕੇ ਪਹਿਲੋਂ ਨੱਪ ਦਿੰਦਾ ਸਾਨੂੰ। ਆਂਹਦਾ, ਮਰਦਾਨਿਆ, ਪਾਣੀ ਦੇ ਪੀਣੇ ਤੇ ਹੋ ਗਏ। ਫਿਰ ਉਹਦਾ ਕੁੰਡ ਖਾਲੀ ਹੋ ਗਿਆ, ਉਹਨੇ ਇੱਕ ਬੜਾ ਵੱਡਾ ਪਹਾੜ ਧੋ ਲਿਆ, ਪਹਾੜ ਧੋ ਲਿਆ ਦਾ ਪੱਥਰ। ਇਹ ਬੰਦੇ ਨੇ ਪੰਜਾ ਲਾਤਾ।
ਬੋਲੇ ਸੋ ਨਿਹਾਲ।
ਉਹ ਉੱਤੇ ਹੀ ਪੱਥਰ ਯਾਰਾ ਰੁਕ ਗਿਆ। ਮਰਦਾਨਾ ਕਹਿੰਦਾ, ਬਾਬਾ ਜੀ, ਤੁਹਾਡੀ ਬਾਂਹ ਥੱਕ ਜਾਣੀ, ਮੈਂ ਵੀ ਲਾਵਾਂ ਜ਼ੋਰ ਮਾੜਾ ਜਿਹਾ ਨਾਲ। ਮੇਰਾ ਬਾਬਾ ਆਂਹਦਾ, ਮੈਂ ਤੇ ਛੱਡ ਦੇਣ ਲੱਗਾ। ਆਂਹਦਾ, ਖਲੋ ਜਾ, ਮੈਨੂੰ ਪਿਛਾਂਹ ਹੋ ਲੈਣ ਦੇ। ਆਂਹਦਾ, ਮਰਦਾਨਿਆ, ਤੂੰ ਫਿਕਰ ਨਾ ਕਰ, ਤੁਹਾਡਾ ਮਿੱਤਰ ਏ, ਤੈਨੂੰ ਨਹੀਂ ਮਰਨ ਦਿੰਦੇ। ਅੱਜ ਤੱਕ 500 ਸਾਲ ਤੋਂ ਵੱਧ ਸਮਾਂ ਹੋ ਗਿਆ, ਅਜੇ ਤੱਕ ਉਹ ਪੱਥਰ ਉੱਥੇ ਹੀ ਖਲੋਤਾ ਹੋਇਆ ਹੈ। ਜਦੋਂ ਵੇਖਿਆ ਵਲੀ ਕੰਧਾਰੀ ਨੇ, ਇਹ ਏਡਾ ਵੱਡਾ ਪੱਥਰ ਉੱਥੇ ਹੀ ਅੜਕ ਗਿਆ, ਜਾ ਕੇ ਦੇਖਾਂ ਤੇ ਕਿਹੜੀ ਹਸਤੀ, ਕਿਹੜਾ ਰੱਬ ਆ ਗਿਆ ਹੈ। ਥੱਲੇ ਉਤਰ ਕੇ ਜਦੋਂ ਆਇਆ ਨਾ, ਇਹ ਜਦੋਂ ਮੇਰੇ ਬਾਬੇ ਦੇ ਸਾਹਮਣੇ ਆਇਆ, ਦਹਿਸ਼ਤ ਝੱਲੀ ਨਾ ਗਈ, ਡਿੱਗ ਪਿਆ ਚਰਨਾਂ ਦੇ। ਜਦੋਂ ਡਿੱਗ ਪਿਆ ਨਾ, ਤੇ ਮਰਦਾਨਾ ਜਿਹੜਾ ਬਾਂਹ ਕੁੰਜੀ ਜਾਂਦਾ, ਮੈਨੂੰ ਮੇਰੇ ਭੁਗਤੇ ਦੀ ਸਵਾਰ ਲੈਣ ਦਿਓ ਮੈਨੂੰ ਜਰਾ। ਤਾਂ ਮਰਦਾਨਿਆ, ਘਰ ਆਇਆਂ ਨੂੰ ਮਾਰੀਦਾ ਨਹੀਂ। ਕਹਿੰਦਾ, ਨਹੀਂ, ਮੈਨੂੰ ਤੇ ਬੋਲਦਾ ਸੀ, ਤੁਹਾਨੂੰ ਹੀ ਬੜੇ ਸ਼ਬਦ ਵੱਧ ਘੱਟ ਬੋਲਦਾ ਸੀ ਇਹ। ਤਾਂ ਨਾ ਮਰਦਾਨਿਆ, ਵੇਖ ਕੀ ਆਂਹਦਾ ਕੀ ਪਿਆ ਈ, ਹੁਣ ਤੇ ਤੇਰਾ ਗੁਰ ਭਾਈ ਬਣ ਗਿਆ ਈ। ਮੈਂ ਹੋ ਗਿਆ ਤੇਰਾ ਜੀ, ਮੈਂ ਵਿੱਚ ਮੈਂ ਨਾ ਰਹੀ, ਮੈਂ ਹੋ ਗਿਆ ਤੇਰਾ ਜੀ, ਮੈਂ ਵਿੱਚ ਮੈਂ ਨਾ ਰਹੀ। ਕੋਈ ਬਾਬੇ ਨਾਨਕ ਨੇ ਇੱਕ ਨਹੀਂ, ਕੋਈ ਤਾਰੇ ਤੇ ਗਿਣੇ ਜਾ ਸਕਦੇ, ਜਿੰਨੇ ਪਾਪੀ ਮੇਰੇ ਬਾਬੇ ਨੇ ਤਾਰੇ ਨਾ, ਕਿਤੇ ਸੱਜਣ ਠੱਗ ਤੇ ਭੂਮੀਏ ਚੋਰ ਵਰਗੇ ਤੇ ਕੌਡੇ ਰਾਖਸ਼ ਵਰਗੇ ਤਾਰੇ ਤੇ ਗਿਣੇ ਜਾ ਸਕਦੇ, ਪਾਪੀ ਨਾਲ ਤਾਰੇ ਨੇ, ਉਹ ਨਹੀਂ ਗਿਣੇ ਜਾ ਸਕਦੇ ਮੇਰੇ ਬਾਬੇ ਨੇ ਤਾਰੇ ਨੇ। ਇੱਥੇ ਹੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਤ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੀ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਅਰਦਾਸ। ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ ਰਾਮ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅੱਟੀਆਂ ਜਪੀਆਂ, ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚੜਾਈ ਤੇ ਵਾਹਿਗੁਰੂ ਦੇ ਗਲ ਚ ਹਾਰ ਪਵਾਏ। ਸਵਾ ਸਵਾ ਮਣ ਦਾ ਪੀਸਣ ਪੀਸਿਆ, ਖਿਣੇ ਖਿਣੇ ਰੋਟੀ ਤੇ ਗੁਜ਼ਾਰਾ ਕੀਤਾ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਜੀ ਕੀਤਾ, ਸੀ ਨਹੀਂ ਕੀਤਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ
ਵਾਹਿਗੁਰੂ, ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ। ਬੋਲੋ ਜੀ
ਵਾਹਿਗੁਰੂ, ਵਾਹਿਗੁਰੂ।
ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਨਾਮ ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਕੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕੇ ਰਾਖਿਆ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ ਸਤਿਗੁਰ, ਨਿਤਾਣਿਆਂ ਦੇ ਤਾਣ ਸਤਿਗੁਰ, ਨਿਓਟਿਆਂ ਦੀ ਓਟ ਕਿਰਪਾਲੂ ਪਿਤਾ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਤਾ ਜਗਤੀ ਜੋਤ ਹਾਜ਼ਰਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਨੀ ਬਾਬਾ ਨਾਥ ਸਿੰਘ ਜੀ ਮਹਾਰਾਜ, ਆਪ ਦੇ ਚਰਨਾਂ ਤੋਂ ਆਪ ਅਰਦਾਸ ਬੇਨਤੀ ਜੋਦਰੀ ਸੇਵਕ ਦੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭੂ ਚਰਨ ਤੁਮਾਰੇ ਦੇ ਸ਼ਬਦਾਂ ਨੂੰ ਮੁੱਖ ਰੱਖਦੇ, ਰੱਖ ਜੀਵਾਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰ ਪੂਰਾ ਜੀ ਸਿਮਰਿਆ ਸੇਈ ਪੈ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੇ ਰਾਸ। ਆਪ ਜੀ ਦਾ ਕੋਟ ਕੋਟ ਧੰਨਵਾਦ, ਧੰਨਵਾਦ, ਧੰਨਵਾਦ ਜੋ ਆਪ ਜੀ ਨੇ ਮਹਾਰਾਜ ਆਪ ਦੇ ਕੀਰਤਨ ਦਰਬਾਰ ਦੀ ਮਹਾਰਾਜ ਸੱਚੇ ਪਾਤਸ਼ਾਹ ਜੋ ਗੁਰਪੁਰਬ ਨੂੰ ਮੁੱਖ ਰੱਖਦਿਆਂ ਮਹਾਰਾਜ ਸਾਰੀ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਹਾਜ਼ਰੀ ਭਰ ਲੈਣੀ, ਕਿਰਪਾ ਕਰਨੀ, ਮਿਹਰ ਦੇ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣੀਆਂ। ਬਾਬਾ ਬੱਗਾ ਸਿੰਘ ਜੀ, ਬਾਬਾ ਸਬੂਰ ਸਿੰਘ ਜੀ, ਉਹਨਾਂ ਦੇ ਸੇਵਕ ਭਾਈ ਗੁਰਚਰਨ ਸਿੰਘ ਜੀ, ਬਾਬਾ ਮਨਜੀਤ ਸਿੰਘ ਜੀ ਮਹਾਰਾਜ ਆਪ ਦੇ ਨਾਮ ਦੀਆਂ ਦਾਤਾਂ ਬਖਸ਼ੇ ਮਹਾਰਾਜ ਜੀ ਦੀ। ਇਸ ਵੇਲੇ ਮਹਾਰਾਜ ਦੇ ਗੁਰਦੁਆਰਾ ਸਾਹਿਬ ਕੀਰਤਨ ਦਰਬਾਰ ਹੋਇਆ ਮਹਾਰਾਜ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਨਾਨਕ ਜਪੀਏ ਲਾਏ ਧਿਆਨਾ ਦੇ ਨਾਲ ਮੁਕਤੀ ਹੋਈ। ਕਿਰਪਾ ਕਰਨੀ, ਆਜੀ ਪੁਰਾਣੀ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣੀ। ਇਸ ਵੇਲੇ ਮਹਾਰਾਜ ਸੰਗਤ ਵੱਲੋਂ ਮਹਾਰਾਜ ਔਰ ਬਾਬਾ ਮਨਜੀਤ ਸਿੰਘ ਦੇ ਭਰਾ ਵੱਲੋਂ ਮਹਾਰਾਜ ਆਪ ਦੇ ਦਰ ਤੇ ਆਪ ਦੇ ਛਕਣ ਵਾਸਤੇ, ਸੰਗਤ ਛਕਣ ਵਾਸਤੇ ਕਰੋੜਾਂ ਦੀ ਅਰਦਾਸ ਹੈ। ਕਿਰਪਾ ਕਰਨੀ, ਆਪ ਨੂੰ ਭੋਗ ਲੱਗੇ, ਆਪ ਨੂੰ ਭੋਗ ਲੱਗਾ ਹੋਆ ਸੋ ਛਕੇ, ਜੋ ਛਕੇ ਸੋ ਸਤਨਾਮ ਵਾਹਿਗੁਰੂ ਦਾ ਨਾਮ ਜਪੇ, ਕਾਜ ਵਿਧੀ ਵਰਤੇ ਮਹਾਰਾਜ। ਜਿਸ ਖਜ਼ਾਨੇ ਚ ਮਹਾਰਾਜ ਬਾਬਾ ਮਨਜੀਤ ਸਿੰਘ ਦੇ ਮਤ ਨੂੰ ਆਦੇ ਖਜ਼ਾਨੇ ਪੂਰ ਕਰਨੇ, ਚੜ੍ਹਦੀ ਕਲਾ, ਨਾਮ ਦੀਆਂ ਦਾਤਾਂ, ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ ਮਹਾਰਾਜ। ਕਰੋ ਕਿਰਪਾ, ਰੱਖੋ ਮਿਹਰ, ਹੱਥ ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ
ਨਾਮ ਚੜ੍ਹਦੀ ਕਲਾ।
ਧੰਨ ਧੰਨ ਪਿਤਾ ਗੁਰੂ ਨਾਨਕ ਦੇਵ ਜੀ ਆਪ ਦੇ ਚਰਨਾਂ ਤੇ ਅਰਦਾਸ, ਸਰਬਜੀਤ ਦੀਆਂ ਬਾਬਾ ਸਿੰਘ ਜੀ ਮਹਾਰਾਜ ਕਿਰਪਾ ਕਰਨੀ, ਉਹਨਾਂ ਨੂੰ ਪੱਕਿਆ ਕਰਨਾ, ਉਹਨਾਂ ਨੂੰ ਮਸਤ ਦੇ ਅੰਗ ਸੰਗ ਹੋਣਾ, ਉਹਨਾਂ ਦੇ ਕਾਰਜ ਰਾਸ ਕਰਨੇ, ਮਿਹਰ ਦਾ ਕੇ ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ।